Sankat mochan channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਉਹ ਸ਼ਬਦ ਦਾ ਆਪਾਂ ਜਾਪ ਕਰਨਾ ਹੈ ਜਿਸ ਦੇ ਨਿਰੰਤਰ ਜਾਪ ਕੀਤਿਆਂ ਵਪਾਰ ਦੇ ਵਿੱਚ ਵਾਧਾ ਹੋ ਜਾਂਦਾ ਹੈ, ਵਪਾਰ ਦੇ ਵਿੱਚ ਵਾਧਾ ਹੁੰਦਾ ਹੈ। ਤੇ ਆਪਾਂ ਉਹ ਸ਼ਬਦ ਦਾ ਜਾਪ ਕਿਵੇਂ ਕਰਨਾ ਹੈ, ਕਿਹੜੀ ਵਿਧੀ ਨਾਲ ਕਰਨਾ ਹੈ, ਉਹ ਸਾਰਾ ਵਿਚਾਰਾਂਗੇ। ਸਤਿਗੁਰੂ ਜੀ ਕਿਰਪਾ ਕਰ ਦੇਣ। ਪਹਿਲਾਂ ਫਤਿਹ ਬੁਲਾਵੋ, ਹਾਜ਼ਰੀਆਂ ਲਗਵਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਹੜੇ ਸ਼ਬਦ ਦਾ ਆਪਾਂ ਜਾਪ ਕਰਨਾ ਹੈ, ਇਹ ਸ਼ਬਦ ਵਪਾਰਕ ਵਾਧੇ ਲਈ ਹੈ। ਇਹਦਾ ਜਾਪ ਨਿਰੰਤਰ ਕਰਨਾ ਹੈ। ਇਹਦਾ ਜਾਪ ਬਿਨਾਂ ਨਾਗੇ ਅਸੀਂ ਕਰਨਾ ਹੈ। ਤੇ ਆਪਣੇ ਮਨ ਦੇ ਵਿੱਚ ਰੱਤੀ ਭਰ ਵੀ ਜਿਹੜਾ ਹੈ ਉਹ ਸ਼ੱਕ ਨਾ ਹੋਵੇ ਗੁਰੂ ਦੇ ਪ੍ਰਤੀ। ਅਸੀਂ ਜਾਪ ਕਰੀਏ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਉਹਦੇ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ, ਜਿਹੜੀਆਂ ਵੀ ਮਨੋਕਾਮਨਾਵਾਂ ਨੂੰ ਲੈ ਕੇ ਅਰਦਾਸ ਕਰ ਰਿਹਾ ਹਾਂ, ਤੁਸੀਂ ਜਾਣੀ ਜਾਣ ਹੋ ਪਾਤਸ਼ਾਹ ਜੀਓ, ਕਿਰਪਾ ਕਰਿਓ, ਰਹਿਮਤ ਕਰਿਓ। ਉਹ ਮੇਰੇ ਮਨ ਦੀ ਭਾਵਨਾ ਨੂੰ ਤੁਸੀਂ ਆਪ ਹੀ ਜਾਣਦੇ ਹੋ। ਐਸੀ ਕਿਰਪਾ ਕਰਿਓ, ਐਸੀ ਰਹਿਮਤ ਕਰਿਓ ਸੱਚੇ ਸਤਿਗੁਰ ਜੀਓ ਕਿ ਮੈਂ ਆਪ ਜੀ ਦਾ ਦੁਆਰਾ ਨਾ ਛੱਡਾਂ। ਸਤਿਗੁਰੂ ਜੀ, ਆਪ ਜੀ ਦੇ ਦੁਆਰੇ ਤੇ ਮੈਂ ਹਮੇਸ਼ਾ ਪ੍ਰਵਾਨ ਹੋ ਜਾਵਾਂ। ਤੁਹਾਡੇ ਦਰ ਤੋਂ ਜਿਹੜਾ ਮੇਰਾ ਭਰੋਸਾ ਹੈ ਉਹ ਕਦੇ ਵੀ ਨਾ ਥਿੜਕੇ। ਐਸੀ ਕਿਰਪਾ ਕਰਿਓ, ਐਸੀ ਮਿਹਰ ਸਤਿਗੁਰੂ ਜੀ ਕਰਿਓ। ਗੁਰਮੁਖ ਪਿਆਰਿਓ, ਸਤਿਗੁਰ ਨੇ ਬੜੀ ਵੱਡੀ ਕਿਰਪਾ ਸਾਡੇ ਉੱਤੇ ਕਰ ਦੇਣੀ ਹੈ।
ਔਰ ਸੰਗਤ ਜੀ, ਇਹ ਸ਼ਬਦ ਦਾ ਜਾਪ 108 ਦਿਨ ਕਰਨਾ ਹੈ। ਦਿਨ ਵਿੱਚ 40 ਵਾਰ ਇਸ ਦਾ ਰੋਜ਼ ਜਾਪ ਕਰਨਾ ਹੈ। ਬਹੁਤ ਸਾਰੀ ਧਨ ਦੀ ਪ੍ਰਾਪਤੀ ਹੋਵੇਗੀ ਤੇ ਵਪਾਰ ਦੇ ਵਿੱਚ ਵਾਧਾ ਵੀ ਹੋ ਜਾਵੇਗਾ। ਬੜੀ ਵੱਡੀ ਕਿਰਪਾ ਜਿਹੜੀ ਹੈ ਉਹ ਸਤਿਗੁਰੂ ਦੀ ਹੋਣੀ ਹੈ। ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਤਿਗੁਰੂ ਦੀ ਵਰਤਣੀ ਹੈ ਸੰਗਤ ਜੀ। ਔਰ ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕਰਕੇ ਨਿਵਾਜਣਾ ਹੈ। ਔਰ ਆਪਾਂ ਇਹ ਸ਼ਬਦ ਨੂੰ ਰੋਜ਼ਾਨਾ ਜਾਪ ਕਰਕੇ ਗੁਰੂ ਤੋਂ ਮੰਗ ਮੰਗਣੀ ਹੈ। ਆਓ ਪਹਿਲਾਂ ਆਪਾਂ ਉਹ ਸ਼ਬਦ ਦਾ ਜਾਪ ਕਿਵੇਂ ਕਰਨਾ ਹੈ ਉਹ ਆਪਾਂ ਥੋੜ੍ਹਾ ਜਿਹਾ ਵਿਚਾਰੀਏ, ਥੋੜ੍ਹਾ ਜਿਹਾ ਪੜ੍ਹੀਏ ਕਿਹੜਾ ਸ਼ਬਦ ਹੈ, ਮਨੋਵਿਰਤੀਆਂ ਦੀ ਇਕਾਗਰਤਾ ਬਣਾਈਏ। ਗੌੜੀ ਵੈਰਾਗਣ ਮਹੱਲਾ ਚੌਥਾ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰ ਨਾਮ ਵਣਜ ਹੈ ਰੰਗ ਸਿਉ, ਜੇ ਆਪ ਦਇਆਲ ਹੋਏ ਦੇਹ। ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ। ਹਰ ਜਪ ਹਰ ਵਖਰ ਲੱਦਿਆ, ਜਮ ਜਾਗਾਤੀ ਨੇੜ ਨਾ ਆਇਆ। ਹੋਰ ਵਣਜ ਕਰਹਿ ਬਾਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਹੋਏ ਜੇ ਹੈ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ।
ਜਨ ਨਾਨਕ ਸਾਹੋ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸਾਹੋ ਹਰ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਪਿਆਰਿਓ, ਇਹ ਸ਼ਬਦ ਦਾ ਜਾਪ ਰੋਜ਼ਾਨਾ ਕਰਨਾ ਹੈ। ਇਹ ਸ਼ਬਦ ਨੂੰ ਰੋਜ਼ਾਨਾ ਵਿਚਾਰਨਾ ਹੈ। ਇਹ ਸ਼ਬਦ ਤੇ ਅਤਿਅੰਤ ਭਰੋਸਾ ਜਿਹੜਾ ਹੈ ਉਹ ਰੱਖਣਾ ਹੈ। ਸੰਗਤ ਜੀਓ, ਇਸ ਨੂੰ ਵਿਚਾਰਨਾ ਹੈ, ਪੜ੍ਹਨਾ ਹੈ, ਅਰਦਾਸ ਕਰਨੀ ਹੈ ਗੁਰੂ ਅੱਗੇ ਔਰ ਸਤਿਗੁਰ ਤੋਂ ਭਰੋਸਾ ਦਾਨ ਜਿਹੜਾ ਹੈ ਉਹ ਜ਼ਰੂਰ ਮੰਗਣਾ ਹੈ। ਸਤਿਗੁਰ ਨੂੰ ਇਹ ਆਖਣਾ ਹੈ ਕਿ ਗੁਰੂ ਸਾਹਿਬ ਜੀ ਮਿਹਰ ਕਰਿਓ, ਸਤਿਗੁਰੂ ਜੀਓ ਮਿਹਰ ਕਰਿਓ, ਮੇਰੇ ਕਾਰਜਾਂ ਦੇ ਵਿੱਚ ਬਰਕਤਾਂ ਪਾਇਓ ਜੀ। ਸਤਿਗੁਰੂ ਜੀ ਕਿਰਪਾ ਕਰਨਗੇ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।